ਦੇ ਰਿਹਾ ਤੁਹਾਡੇ ਮਾਰਨ ਦੀ।
ਜਿਹੜਾ ਉਸ ਦਾ ਮਕਾਨ ਦਾ ਲੈ ਲਿੱਤਾ ਗਿਆ ਉਹਨਾਂ ਤੋਂ। ਉਸ ਤੋਂ ਬਾਅਦ ਜਦੋਂ ਪੈਸੇ ਮੰਗੇ ਗਏ, ਪੂਰੇ ਪੈਸੇ ਆਰਵ ਚੌਧਰੀ ਵੱਲੋਂ ਮੰਗੇ ਗਏ, ਤਾਂ ਬਾਅਦ ਦੇ ਵਿੱਚ ਜਿਹੜੀ ਹੈ ਗੁੰਡਾਗਰਦੀ ਕੀਤੀ ਗਈ ਉਹਨਾਂ ਵੱਲੋਂ। ਗੁੰਡਾ ਵੀਡੀਓ ਪਹਿਲਾਂ ਤਾਂ ਦੇਖੋ ਸਕਰੀਨ ਤੇ ਕਿ ਕਿਸ ਤਰੀਕੇ ਦੇ ਨਾਲ ਪਰਿਵਾਰਿਕ ਮੈਂਬਰਾਂ ਦੇ ਨਾਲ ਕੁੱਟਮਾਰ ਕੀਤੀ ਗਈ।
ਮਾਰ ਖਾਧੀ ਸੀਗੀ, ਪੁਲਿਸ ਦੇ ਪੈਰਾਂ ਹੱਥ ਲਾ ਰਹੇ ਸੀਗੇ।
ਤੇ ਅਸੀਂ ਜਿਹੜੀ Property ਵੇਚੀ ਸੀਗੀ ਨਾ, ਉਹਦੇ ਵਿੱਚ ਆਪਾਂ ਤਿੰਨ ਕੋਠੀਆਂ ਬਣਾ ਕੇ ਵੇਚੀ ਸੀ। ਅੱਗੇ ਬਿਆਨੇ ਟੂ ਬਿਆਨਾ ਹੀ ਵੇਚਿਆ ਸੀ ਪਹਿਲੇ ਵੀ ਮੈਂ, ਕਿਉਂਕਿ Property ਦੇ ਕੰਮ ਦੇ ਵਿੱਚ ਪਿੰਡ ਦਾ ਹੈਗੀ Property ਉੱਧਰਲੀਆਂ। ਤੇ ਬਿਆਨੇ ਟੂ ਬਿਆਨਾ ਹੀ ਵੇਚਿਆ ਸੀਗਾ ਮੈਂ। ਤੇ ਆਪਾਂ ਜਿੱਦਾਂ ਵੇਚਿਆ, ਆਪਾਂ ਭਰੋਸੇ 'ਚ ਗੁੱਡ ਫੇਥ ਤੇ ਉਹਨਾਂ ਨੂੰ Property ਦੇਤੀ। ਤੇ ਇੱਕ Property ਜੀ ਮੈਂ ਵੇਚੀ 33.5, 34 ਲੱਖ ਦੀ, ਇੱਕ ਵੇਚੀ ਜੀ ਮੈਂ Property 22.5 lakh ਦੀ। ਜਿਹਨੂੰ 22.5 ਲੱਖ ਵਾਲੇ ਨੂੰ ਜਿਹਨੂੰ ਵੇਚੀ ਸੀਗੀ, ਉਹ ਸੀਗੇ ਕ੍ਰਿਮੀਨਲ, ਮੈਨੂੰ ਉਹਦੇ ਬਾਰੇ ਪਤਾ ਨਹੀਂ ਸੀਗਾ। ਧਮਕੀ ਦਵਾਈ ਕਿਸੇ ਤੋਂ। ਤੇ ਮੈਂ ਪੁਲਿਸ ਸਟੇਸ਼ਨ ਵੀ ਹੋ ਕੇ ਆਇਆ ਸੀਗਾ, ਜਿਹੜੇ ਇਲਾਕੇ ਦਾ ਲੱਗਦਾ, ਬਕਾਇਦਾ 112 ਨੰਬਰ ਤੇ ਕਾਲ ਵੀ ਕੀਤਾ ਸੀ ਉਹਨਾਂ ਨੂੰ। ਉਦੋਂ ਵੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਦਰਖਾਸਤ ਲਿਖ ਕੇ ਰੱਖ ਲਈ। ਉਹਦੀ ਘਰਵਾਲੀ ਨੇ, ਉਹਦੇ ਬੇਟੇ ਨੇ ਮੈਨੂੰ ਮਾਰਨ ਦੀ ਉੱਥੇ ਖੁੱਲ੍ਹੇਆਮ ਧਮਕੀ ਦਿੱਤੀ। ਉੱਥੇ ਮੁਲਾਜ਼ਮ ਵੀ ਖੜੇ ਸੀਗੇ 7 ਨੰਬਰ ਥਾਣੇ ਦੇ।
ਦੇ ਰਿਹਾ ਤੁਹਾਡੇ ਮਾਰਨ ਦੀ।
ਅੱਗੇ ਜਿਹਨਾਂ ਨੂੰ
ਸੰਜੀਵ ਨੂੰ, ਸੰਜੀਵ ਵੱਲੋਂ ਤੇ ਦੀਸ਼ੋ ਵੱਲੋਂ ਕੀਤਾ ਗਿਆ ਜੀ। ਇਹ ਛੇਵਾਂ ਜਣਿਆਂ ਨੇ ਮਿਲ ਕੇ ਜੀ ਮੇਰੇ ਤੇ ਹਮਲਾ ਕੀਤਾ, ਮੈਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ, ਕਿਉਂਕਿ ਪਹਿਲਾਂ ਵੀ ਧਮਕੀ ਦਵਾਈਆਂ ਸੀਗੀਆਂ। ਉਹਨਾਂ ਨੇ ਸੋਚਿਆ ਜੀ ਮਰ ਜਾਵੇ, ਕੰਮ ਹੀ ਖਤਮ ਹੋ ਜਾਣਾ, ਕਿਉਂਕਿ ਪੈਸੇ ਦੇਣ ਦੀ ਲੋੜ ਨਹੀਂ ਪੈਣੀ। ਭਰੋਸੇ ਤੇ ਇੱਕ ਤਾਂ ਕਬਜ਼ਾ ਦੇਤਾ ਜੀ। ਉੱਪਰੋਂ ਜੀ ਮਾਰਨ ਦੀ ਪੂਰੀ ਕੋਸ਼ਿਸ਼ ਕਰ ਲਈ ਜੀ, ਪਹਿਲਾਂ ਧਮਕੀ ਦਿੰਦੇ ਰਹੇ।
ਬੱਚੀ ਹੈ, ਇਸ ਦੇ ਨਾਲ ਵੀ ਜਿਹੜਾ ਇਹ ਉਸ ਟਾਈਮ ਜਦੋਂ ਕੁੱਟਮਾਰ ਕੀਤੀ ਗਈ ਹੈ ਤਾਂ ਬੱਚੀ ਵੀ ਸੀਗੀ ਛੋਟੀ ਵਿੱਚ। Ludhiana ਦੇ ਭਾਮੀਆਂ ਦਾ ਮਾਮਲਾ ਹੈ, ਜਿੱਥੇ Property ਵੇਚਣ ਦਾ ਕੰਮ ਕਰਦੇ ਨੇ ਆਰਵ ਚੌਧਰੀ, ਤੇ ਜਿਨ੍ਹਾਂ ਵੱਲੋਂ ਇੱਕ ਪਰਿਵਾਰ ਨੂੰ ਕਿਸੇ ਨੂੰ Property ਜਿਹੜੀ ਹੈ ਵੇਚੀ ਗਈ, ਉਹਨਾਂ ਤੋਂ ਬਿਆਨਾ ਜਿਹੜਾ ਹੈ, ਬਿਆਨੇ ਦੀ ਪੇਮੈਂਟ ਲੈ ਲਈ ਗਈ, ਕਬਜ਼ਾ ਉਸ ਜਿਨ੍ਹਾਂ ਨੇ ਬਿਆਨਾ ਦਿੱਤੇ, ਬਿਆਨੇ ਦੀ ਪੇਮੈਂਟ ਔਰ ਕਬਜ਼ਾ ਜਿਹੜਾ ਉਸ ਦਾ ਮਕਾਨ ਦਾ ਲੈ ਲਿੱਤਾ ਗਿਆ ਉਹਨਾਂ ਤੋਂ। ਉਸ ਤੋਂ ਬਾਅਦ ਜਦੋਂ ਪੈਸੇ ਮੰਗੇ ਗਏ, ਪੂਰੇ ਪੈਸੇ ਆਰਵ ਚੌਧਰੀ ਵੱਲੋਂ ਮੰਗੇ ਗਏ, ਤਾਂ ਬਾਅਦ ਦੇ ਵਿੱਚ ਜਿਹੜੀ ਹੈ ਗੁੰਡਾਗਰਦੀ ਕੀਤੀ ਗਈ ਉਹਨਾਂ ਵੱਲੋਂ। ਗੁੰਡਾਗਰਦੀ ਇਸ ਕਦਰ ਕੀਤੀ ਗਈ, ਤੁਸੀਂ ਵੀਡੀਓ ਪਹਿਲਾਂ ਤਾਂ ਦੇਖੋ ਸਕਰੀਨ ਤੇ ਕਿ ਕਿਸ ਤਰੀਕੇ ਦੇ ਨਾਲ ਪਰਿਵਾਰਿਕ ਮੈਂਬਰਾਂ ਦੇ ਨਾਲ ਕੁੱਟਮਾਰ ਕੀਤੀ ਗਈ। ਔਰ ਕੀ ਮਾਮਲਾ ਪੂਰਾ ਜਾਣ ਲੈਂਦੇ ਹਾਂ ਆਪਾਂ। ਜੀ ਆਰਵ ਜੀ, ਕੀ ਹੈ ਜੀ ਪੂਰਾ ਮਾਮਲਾ?
ਮੈਮ, ਮੈਂ ਨਾ ਇੱਕ Property ਵੇਚੀ ਸੀਗੀ, ਅੱਜ ਤੋਂ 1.5 ਜਾਂ 2 ਸਾਲ ਹੋ ਗਏ ਹੋਣੇ ਮੇਰੇ ਹਿਸਾਬ ਨਾਲ। ਤੇ ਅਸੀਂ ਜਿਹੜੀ Property ਵੇਚੀ ਸੀਗੀ ਨਾ, ਉਹਦੇ ਵਿੱਚ ਆਪਾਂ ਤਿੰਨ ਕੋਠੀਆਂ ਬਣਾ ਕੇ ਵੇਚੀ ਸੀ। ਅੱਗੇ ਬਿਆਨੇ ਟੂ ਬਿਆਨਾ ਹੀ ਵੇਚਿਆ ਸੀ ਮੈਂ ਪਹਿਲੇ ਵੀ ਮੈਂ, ਕਿਉਂਕਿ Property ਦੇ ਕੰਮ ਦੇ ਵਿੱਚ ਪਿੰਡ ਦਾ ਹੈਗੀ Property ਉੱਧਰਲੀਆਂ। ਤੇ ਬਿਆਨੇ ਟੂ ਬਿਆਨਾ ਹੀ ਵੇਚਿਆ ਸੀਗਾ ਮੈਂ।
ਤੇ ਜਿਨ੍ਹਾਂ ਨੂੰ ਵੇਚਿਆ ਸੀਗਾ, ਉਹਨਾਂ ਨੇ ਪਹਿਲਾਂ ਪੈਸੇ ਲੈਣ ਵੇਲੇ, ਜਦੋਂ ਕਬਜ਼ਾ ਲੈਣਾ ਸੀਗਾ, ਉਹ ਬੜੇ ਪਿਆਰ ਨਾਲ ਗੱਲਾਂ ਕਰਦੇ ਸੀਗੇ। ਤੇ ਕਿਸੇ ਡੀਲਰ ਨੇ ਮਤਲਬ ਸੌਦਾ ਕਰਾਇਆ ਸੀਗਾ ਵਿੱਚ ਵਿਚਾਲੇ ਦਾ, ਤੇ ਡੀਲਰ ਦੇ ਬਗੈਰ ਤਾਂ ਸੌਦੇ ਹੁੰਦੇ ਹੀ ਨਹੀਂ ਆ, ਤੁਹਾਨੂੰ ਪਤਾ ਹੀ ਇਹਦੇ ਬਾਰੇ। ਤੇ ਆਪਾਂ ਜਿੱਦਾਂ ਵੇਚਿਆ, ਆਪਾਂ ਭਰੋਸੇ 'ਚ ਗੁੱਡ ਫੇਸ ਤੇ ਉਹਨਾਂ ਨੂੰ ਪ੍ਰਾਪਰਟੀ ਦੇਤੀ। ਤੇ ਇੱਕ ਪ੍ਰਾਪਰਟੀ ਜੀ ਮੈਂ ਵੇਚੀ 33.5, 34 ਲੱਖ ਦੀ, ਇੱਕ ਵੇਚੀ ਜੀ ਮੈਂ ਪ੍ਰਾਪਰਟੀ 22.5 ਲੱਖ ਦੀ। ਜਿਹਨੂੰ 22.5 ਲੱਖ ਵਾਲੇ ਨੂੰ ਜਿਹਨੂੰ ਵੇਚੀ ਸੀਗੀ, ਉਹ ਸੀਗੇ ਕ੍ਰਿਮੀਨਲ, ਮੈਨੂੰ ਉਹਦੇ ਬਾਰੇ ਪਤਾ ਨਹੀਂ ਸੀਗਾ। ਤੇ ਉਹਨੇ ਨਾ ਮੈਨੂੰ ਜੀ ਪਿਛਲੇ ਮਹੀਨੇ 6 ਤਰੀਕ ਨੂੰ ਦਸੰਬਰ ਦੇ ਮਹੀਨੇ ਦੇ ਵਿੱਚ ਧਮਕੀ ਦਵਾਈ ਕਿਸੇ ਤੋਂ। ਤੇ ਮੈਂ ਪੁਲਿਸ ਸਟੇਸ਼ਨ ਵੀ ਹੋ ਕੇ ਆਇਆ ਸੀਗਾ, ਜਿਹੜੇ ਇਲਾਕੇ ਦਾ ਲੱਗਦਾ, ਬਕਾਇਦਾ 112 ਨੰਬਰ ਤੇ ਕਾਲ ਵੀ ਕੀਤਾ ਸੀ ਉਹਨਾਂ ਨੂੰ। ਉਦੋਂ ਵੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਦਰਖਾਸਤ ਲਿਖ ਕੇ ਰੱਖ ਲਈ। ਤੇ ਉਹਦੇ ਬਾਅਦ ਜੀ ਜਿਹੜਾ ਉਹਦੇ ਨਾਲ ਵਾਲੀ ਪ੍ਰਾਪਰਟੀ ਜਿਹਨੂੰ ਵੇਚੀ ਸੀ 110 ਗਜ਼ ਦੀ, ਸੰਜੀਵ ਨੂੰ ਵੇਚੀ ਸੀਗੀ। ਉਸ ਬੰਦੇ ਤੋਂ ਜੀ ਮੈਂ 12.5 ਜਾਂ 13 ਲੱਖ ਰੁਪਇਆ ਰਹਿ ਗਿਆ ਸੀਗਾ, ਉਹਨੇ 20 ਲੱਖ ਰੁਪਇਆ ਲੈ ਕੇ ਕਬਜ਼ਾ ਦੇਤਾ ਸੀ ਉਹਨੂੰ ਮੈਂ ਤਰੀਕੇ ਨਾਲ, ਜਿਹੜਾ ਵੀ ਸੀਗਾ ਆਪਾਂ ਲਿਖਾ ਪੜ੍ਹੀ ਕਰ ਲਈ ਸੀਗੀ। ਤੇ ਹੁਣ ਮੈਮ ਉਹਨੇ ਮੈਨੂੰ ਪੇਮੈਂਟ ਦੇਣ ਦੀ ਜਗ੍ਹਾ ਉਹਨੇ ਇੱਕ ਲੋਨ ਕਰਾ ਲਿਆ ਜੀ, ਜਿੱਦਾਂ ਗੁੱਡ ਫੇਸ ਤੇ ਉਹਨੇ ਲੋਨ ਕਰਾ ਲਿਆ ਜੀ, ਲੋਨ ਉਹਦਾ ਹੋ ਗਿਆ। ਉਹਦੇ ਬਾਅਦ ਜੀ ਉਹਨੇ ਮੈਨੂੰ ਪੈਸੇ ਜਿਹੜੇ ਦੇਣੇ ਸੀਗੇ, ਲੋਨ ਕਰਾ ਕੇ ਦੇਣ ਦਾ ਵਾਅਦਾ ਕਰ ਲਿਆ, ਇਕਰਾਰ ਜਿਹੜਾ ਕਰ ਲਿਆ। ਆਪਾਂ ਵੀ ਗੁੱਡ ਫੇਸ ਤੇ ਇੱਕ ਰਜਿਸਟਰੀ ਕਰਾਤੀ, ਉਹਨੇ ਜੀ ਉੱਪਰ ਦੀ ਪੇਮੈਂਟ ਸਾਨੂੰ ਦੇਤੀ, ਜੋ ਵੀ ਸੀਗੀ ਪੇਮੈਂਟ। ਉੱਪਰੋਂ ਜਿਹੜੇ 1.5-2 ਲੱਖ ਰੁਪਏ ਮੇਰੇ ਰਹਿੰਦੇ ਸੀਗੇ, ਉਹ ਵੀ ਨਹੀਂ ਦਿੱਤੇ। ਤੇ ਸੇਠੀ ਐਸੋਸੀਏਟ ਹੈਗੇ ਆਪਣੇ ਇੱਧਰ ਚੰਡੀਗੜ੍ਹ, ਸੌਰੀ, ਕਹਾਂ ਪੇ, ਸਮਰਾਲਾ ਚੌਂਕ ਤੇ ਹੈਗੇ। ਉੱਥੇ ਇਹਨੇ ਮੈਨੂੰ, ਸੰਜੀਵ ਨੇ, ਉਹਦੀ ਘਰਵਾਲੀ ਨੇ, ਉਹਦੇ ਬੇਟੇ ਨੇ ਮੈਨੂੰ ਮਾਰਨ ਦੀ ਉੱਥੇ ਖੁੱਲ੍ਹੇਆਮ ਧਮਕੀ ਦਿੱਤੀ। ਉੱਥੇ ਮੁਲਾਜ਼ਮ ਵੀ ਖੜੇ ਸੀਗੇ 7 ਨੰਬਰ ਥਾਣੇ ਦੇ। ਬਕਾਇਦਾ ਉੱਥੇ ਰਿਕਾਰਡਿੰਗ ਹੋਈ ਸੀਗੀ, ਸਾਰਾ ਕੁਝ ਸੀਗਾ। ਤੇ ਉਹਨਾਂ ਨੇ ਕੋਈ ਗੱਲ ਕਾਰਵਾਈ ਉਦੋਂ ਵੀ ਨਹੀਂ ਕੀਤੀ ਪੁਲਿਸ ਵਾਲਿਆਂ ਨੇ। ਤੇ ਮੈਂ ਜੀ 17 ਤਰੀਕ ਨੂੰ ਅਚਾਨਕ ਉੱਥੇ ਪਹੁੰਚ ਗਿਆ, ਆਪਣੇ ਪੁਰਾਣੇ ਘਰੇ ਪਹੁੰਚਿਆ ਜੀ, 9:30 ਜਾਂ 10 ਵਜੇ ਦੀ ਗੱਲ ਆ, 17 ਤਰੀਕ ਦੀ ਗੱਲ ਆ। ਮੈਂ ਜਦੋਂ ਪਹੁੰਚਿਆ ਜੀ, ਅਚਾਨਕ ਹੀ ਜੀ ਪਿੱਛੋਂ ਸੰਜੀਵ ਨੇ, ਸੰਜੀਵ ਦੇ ਬੇਟੇ ਨੇ, ਸੰਜੀਵ ਦੀ ਵਾਈਫ ਨੇ, ਜਿਹਨੂੰ ਮੈਂ ਘਰ ਵੇਚਿਆ ਸੀਗਾ ਪ੍ਰਦੀਪ ਕੁਮਾਰ, ਜਿਹੜਾ ਅੱਜ ਜੇਲ੍ਹ ਦੇ ਅੰਦਰ ਆ, ਉਹ ਜਮਾਲਪੁਰ ਥਾਣੇ ਦੇ ਵਿੱਚ ਉਹਦਾ ਕੋਈ ਕਾਂਡ ਹੋਣਾ, ਮੈਨੂੰ ਉਹਦੇ ਬਾਰੇ ਨੌਲੇਜ ਹੈ ਨਹੀਂ। ਉਹ ਤਾਂ ਸੀਗਾ ਨਹੀਂ, ਉਹਦੀ ਵਾਈਫ, ਉਹਦੀ ਕੁੜੀ ਆਈ ਹੋਈ ਹੈ ਨੀਸ਼ਾ ਉਰਫ ਉਹਦਾ ਨਾਮ ਹੈਗਾ ਪ੍ਰਵੀਨ ਕੌਰ। ਉਹ ਤੇ ਉਹਦਾ ਮੁੰਡਾ ਹੈ ਬਲਜਿੰਦਰ। ਆ ਛੇਵਾਂ ਨੇ ਮਿਲ ਕੇ ਮੇਰੇ ਤੇ ਹਮਲਾ ਕੀਤਾ, ਮੇਰੀ ਗੱਡੀ ਭੰਨਤੀ ਪੂਰੀ। ਮੇਰੀ ਵਾਈਫ ਸੀਰੀਅਸ ਹੈਗੀ, ਉਹਨੂੰ ਇੱਕ ਕੰਨ ਤੋਂ ਜੀ ਸੁਣਨਾ ਬੰਦ ਹੋ ਗਿਆ।
ਅਪੋਲੋ ਹਸਪੀਟਲ ਤੋਂ ਕਿੰਨੇ ਦੇਰ ਤੋਂ ਇੱਥੇ ਹੈਗੇ ਹੋ, ਕਿੰਨੇ?
ਮੈਮ, ਮੈਂ 17 ਤਰੀਕ ਦੀ ਰਾਤ ਨੂੰ ਆ ਗਿਆ ਸੀ ਇੱਥੇ। ਮੈਂ ਪੁਲਿਸ ਸਟੇਸ਼ਨ ਗਿਆ ਜੀ ਉੱਥੋਂ ਪਹਿਲਾਂ, ਵਾਈਫ ਨੂੰ ਵੀ ਨਹੀਂ ਦੇਖਿਆ ਉਦੋਂ ਮੈਂ ਧਿਆਨ ਨਾਲ। ਮੇਰੀ ਗੁੜੀਆ ਨੂੰ ਕੁਝ ਹੋ ਜਾਂਦਾ ਜੀ, ਇੱਟਾਂ ਪਈਆਂ ਹੋਈਆਂ ਮੇਰੀ ਗੱਡੀ 'ਚ।
ਇਹ ਕਿਹਨਾਂ ਵੱਲੋਂ ਹਮਲਾ ਕੀਤਾ ਗਿਆ ਜਿਨ੍ਹਾਂ ਨੂੰ?
ਸੰਜੀਵ ਵੱਲੋਂ ਤੇ ਦੀਸ਼ੋ ਵੱਲੋਂ ਕੀਤਾ ਗਿਆ ਜੀ। ਇਹ ਛੇਵਾਂ ਜਣਿਆਂ ਨੇ ਮਿਲ ਕੇ ਜੀ ਮੇਰੇ ਤੇ ਹਮਲਾ ਕੀਤਾ, ਮੈਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ, ਕਿਉਂਕਿ ਪਹਿਲਾਂ ਵੀ ਧਮਕੀ ਦਵਾਈਆਂ ਸੀਗੀਆਂ। 7 ਤਰੀਕ ਨੂੰ ਵੀ ਸੰਜੀਵ ਨੇ ਧਮਕੀ ਦਿੱਤੀ ਖੁੱਲ੍ਹੇਆਮ ਹੀ ਮੇਰੀ ਕੁੜੀ ਨੂੰ, ਮੇਰੀ ਵਾਈਫ ਨੂੰ, ਤਾਂ ਮੈਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਨਾ ਕਿ ਮਰ ਜਾਵੇ, ਪਰਿਵਾਰ ਖਤਮ ਹੋ ਜਾਵੇ, ਪੈਸੇ ਹੀ ਨਹੀਂ ਦੇਣ ਦੀ ਲੋੜ
ਇਹ ਜੋ ਹਮਲਾ ਕੀਤਾ ਤੁਹਾਡੇ ਕਿੱਥੇ ਕੀਤਾ, ਘਰ ਦੇ ਬਾਹਰ?
ਘਰ ਦੇ ਬਾਹਰ ਕੀਤਾ।
ਵੀਡੀਓ ਹੈਗੀ ਤੁਹਾਡੇ ਕੋਲ ਇਸ ਦੀ ਕੋਈ?
ਵੀਡੀਓ ਮੈਮ, ਉੱਥੇ ਤਿੰਨ ਚਾਰ ਕੈਮਰੇ ਲੱਗੇ ਹੋਏ ਨੇ। ਮੈਂ ਮੰਗਣ ਵੀ ਗਿਆ, ਕਿਸੇ ਨੇ ਦਿੱਤਾ ਨਹੀਂ।
ਆਸ-ਪਾਸ ਲੋਕਾਂ ਨੇ।
ਆਸ-ਪਾਸ ਤੋਂ। ਤੇ ਤੁਸੀਂ ਦੇਖ ਲਿਓ, ਕਢਾ ਸਕਦੇ ਹੋ ਤੁਸੀਂ, ਕਢਾਈ ਲੈਣਾ ਵੀਡੀਓ।
ਤੁਸੀਂ ਕੰਪਲੇਂਟ ਕਿੱਥੇ ਕੀਤੀ ਹੋਈ ਸੀ?
ਮੈਂ ਜੀ ਮੁੰਡੀਆਂ ਚੌਂਕੀ ਦੇ ਵਿੱਚ ਜਾ ਕੇ ਕੰਪਲੇਂਟ ਕੀਤਾ। ਮੇਰੀ ਜੀ 1.5-2 ਮਹੀਨੇ ਤੋਂ ਗੱਲ ਚੱਲ ਰਹੀ ਜੀ, ਮੇਰਾ ਇਹਨਾਂ ਨਾਲ ਬਿਠਾ ਕੇ ਫੈਸਲਾ ਕਰਾਓ। ਤੇ ਇਹ ਕੁਝ ਵੀ ਨਹੀਂ ਕਰ ਰਹੇ ਜੀ ਪੁਲਿਸ ਵਾਲੇ, ਰੱਬ ਜਾਣੇ ਕੀ ਹੈਗਾ ਸੀਨ ਜੀ। ਮੈਨੂੰ ਹੁਣ ਉਲਟਾ ਪੁਲਿਸ ਵਾਲਾ ਕਹਿੰਦਾ ਜੀ, ਦੀਸ਼ੋ ਦੀ ਕੁੜੀ ਦੇ ਤੂੰ ਕੱਪੜੇ ਫਾੜੇ ਸੀਗੇ।
ਮੈਂ ਉਹਨੂੰ ਕਿਹਾ ਵੀ ਮੈਂ ਤਾਂ ਤੇਰੇ ਕੋਲ ਆਪ ਭੱਜ ਕੇ ਆ ਗਿਆ ਸੀਗਾ। ਮੈਂ ਆਪਣੀ ਬੱਚੀ ਤੇ ਆਪਣੀ ਵਾਈਫ ਨੂੰ ਲੈ ਜਾ ਕੇ ਕੱਪੜੇ ਫੜਨ ਜਾਊਂਗਾ ਕਿਸੇ ਕੁੜੀ ਦੇ? ਹੁਣ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ ਤੇ ਤੁਹਾਡੇ ਨਾਲ ਕੋਈ ਗਲਤ ਵਿਵਹਾਰ ਤਾਂ ਨਹੀਂ ਕਰ ਰਿਹਾ ਮੈਂ।
ਬਿਲਕੁਲ ਬਿਲਕੁਲ।
ਤੇ ਮੇਰੇ ਨੂੰ ਜੀ ਬੇਵਕੂਫ ਬਣਾਇਆ ਗਿਆ ਜੀ ਉੱਥੇ। ਪੁਲਿਸ ਨੇ ਜੀ ਹੁਣ ਤੱਕ ਕੋਈ ਸੁਣਵਾਈ ਨਹੀਂ ਕੀਤੀ ਆ। ਮੈਂ ਜੀ ਹੁਣ ਕਮਿਸ਼ਨਰ ਦਫ਼ਤਰ ਗਿਆ ਸੀਗਾ ਜੀ, ਇੱਕ ਐਪਲੀਕੇਸ਼ਨ ਦੇਣ ਗਿਆ ਸੀਗਾ। ਮੈਂ ਸੋਮਵਾਰ ਨੂੰ ਐਪਲੀਕੇਸ਼ਨ ਦੇ ਕੇ ਆਇਆ ਸੀਗਾ। ਹੁਣ ਤੱਕ ਉੱਥੋਂ ਵੀ ਜੀ ਕੋਈ ਨਹੀਂ ਆਇਆ। ਮੈਨੂੰ ਕੋਲ UID number ਆ ਗਿਆ ਸੀਗਾ ਕਿ ਤੁਹਾਨੂੰ ਥਾਣੇ ਤੋਂ ਫੋਨ ਕੀਤਾ ਜਾਊਗਾ। ਦੋ ਹੁਣ ਤੱਕ ਜੀ ਉੱਥੋਂ ਵੀ ਕੋਈ ਕਾਰਵਾਈ ਨਹੀਂ ਹੋਈ ਹੈ। ਹੁਣ ਮੈਨੂੰ ਪੁਲਿਸ ਵਾਲੇ ਵੀ ਕੋਈ ਨਹੀਂ ਜਵਾਬ ਦੇ ਰਹੇ ਆ। ਹੁਣ ਮੈਂ ਸੇਠੀ ਨੂੰ ਵੀ ਪੁੱਛਿਆ, ਐਡਵੋਕੇਟ ਨੂੰ, ਉਹ ਕਹਿੰਦਾ ਵੀ ਦੇਖ ਲਓ, ਕਾਰਵਾਈ ਕਰਨੀ ਕਾਰਵਾਈ ਕਰ ਲਓ, ਜਿੱਦਾਂ ਕਰਨਾ ਕਰ ਲਓ।
ਤੁਸੀਂ ਆਪਣੀ ਛੋਟੀ ਬੱਚੀ ਦੇ ਨਾਲ ਆਪਣੀ ਵਾਈਫ, ਤੁਹਾਡੇ ਵਾਈਫ ਨੂੰ ਸੱਟਾਂ ਲੱਗੀਆਂ ਨੇ ਕਿ ਕਿਹਨਾਂ ਵੱਲੋਂ, ਉਹਨਾਂ ਵੱਲੋਂ ਹੀ ਮਾਰੀਆਂ ਗਈਆਂ ਨੇ?
ਹਾਂਜੀ, ਉਹ ਛੇਵਾਂ ਵੱਲੋਂ ਮਾਰਿਆ ਗਿਆ ਜੀ। ਉਹਨਾਂ ਨੇ ਸੋਚਿਆ ਜੀ ਮਰ ਜਾਵੇ, ਕੰਮ ਹੀ ਖਤਮ ਹੋ ਜਾਣਾ, ਕਿਉਂਕਿ ਪੈਸੇ ਦੇਣ ਦੀ ਲੋੜ ਨਹੀਂ ਪੈਣੀ। ਭਰੋਸੇ ਤੇ ਇੱਕ ਤਾਂ ਕਬਜ਼ਾ ਦੇਤਾ ਜੀ, ਉੱਪਰੋਂ ਜੀ ਮਾਰਨ ਦੀ ਪੂਰੀ ਕੋਸ਼ਿਸ਼ ਕਰ ਲਈ ਜੀ। ਪਹਿਲਾਂ ਧਮਕੀ ਦਿੰਦੇ ਰਹੇ, ਬੰਦਾ ਸੋਚਦਾ ਹੀ ਚੱਲ ਬਰਬਰੀ ਧਮਕੀ ਆ, ਪੁਲਿਸ ਸਟੇਸ਼ਨ ਨੂੰ ਵੀ ਕਹਿਤਾ ਹੋਇਆ। ਪੁਲਿਸ ਵਾਲੇ ਜੀ ਡੇਢ ਦੋ ਮਹੀਨੇ ਤੋਂ ਕੋਈ ਗੱਲਬਾਤ ਨਹੀਂ ਕਰ ਰਹੇ ਸਾਡੇ ਨਾਲ। 2 ਮਿੰਟ ਰੁਕ ਜਾ ਬੇਟਾ।
ਜੀ, ਸੋ ਬਿਲਕੁਲ, ਤੁਸੀਂ ਹੁਣ ਕੀ ਚਾਹੁੰਦੇ ਹੋ? ਪ੍ਰਸ਼ਾਸਨ ਤੋਂ ਕੀ ਉਮੀਦ ਹੈਗੀ ਤੁਹਾਨੂੰ? ਉਮੀਦ ਹੈਗੀ ਕੋਈ ਕਿ ਕੁਝ?
ਮੈਮ, ਹੁਣ 8 ਦਿਨ ਹੋ ਗਏ, ਹੁਣ ਮਜਬੂਰਨ ਬੁਲਾਣਾ ਪੈ ਰਿਹਾ ਮੈਨੂੰ ਉੱਤੇ। ਫਿਰ ਦੇਖ ਲਓ ਤੁਹਾਡੇ ਸਾਹਮਣੇ ਪਰਮਾਤਮਾ। ਹੁਣ ਮੈਨੂੰ ਪੁਲਿਸ ਵਾਲਾ ਉਲਟਾ ਜਵਾਬ ਦੇ ਰਿਹਾ।
ਜੀ, ਯਾਨੀ ਕਿ ਕੋਈ ਸੁਣਵਾਈ ਨਹੀਂ ਹੋ ਰਹੀ ਤੁਹਾਡੀ?
ਕੋਈ ਸੁਣਵਾਈ ਨਹੀਂ ਹੋ ਰਹੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਮਲਾ ਜੋ ਹਮਲਾਵਰਾਂ ਵੱਲੋਂ ਕੀਤਾ ਗਿਆ ਹੈ। ਜੋ ਇਹਨਾਂ ਦੀ ਵਾਈਫ ਹੈ, ਉਹ ਐਡਮਿਟ ਹੈ ਇੱਥੇ ਲਗਾਤਾਰ ਅਪੋਲੋ ਹਸਪੀਟਲ ਦੇ ਵਿੱਚ 8 ਦਿਨ ਤੋਂ। ਛੋਟੀ ਬੱਚੀ ਹੈ, ਇਸ ਦੇ ਨਾਲ ਵੀ ਜਿਹੜਾ ਹੈ ਉਸ ਟਾਈਮ ਜਦੋਂ ਕੁੱਟਮਾਰ ਕੀਤੀ ਗਈ ਹੈ ਤਾਂ ਬੱਚੀ ਵੀ ਸੀਗੀ ਛੋਟੀ ਵਿੱਚ। ਸੋ ਦੇਖ ਸਕਦੇ ਹੋ, ਆਪਣੀ ਬੜੀ ਮੁਸ਼ਕਲ ਦੇ ਨਾਲ ਜਾਨ ਬਚਾਈ ਹੈ ਔਰ ਇਸ ਟਾਈਮ ਹਸਪੀਟਲ ਦੇ ਵਿੱਚ ਐਡਮਿਟ ਨੇ 8 ਦਿਨ ਤੋਂ ਲਗਾਤਾਰ। ਪੁਲਿਸ ਕੋਈ ਸੁਣਵਾਈ ਨਹੀਂ ਕਰ ਰਹੀ ਹੈ। ਸੋ ਦੇਖ ਸਕਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਜੋ ਇੱਥੇ ਨਜ਼ਰ ਆ ਰਹੀ ਹੈ, ਤਾਂ ਇਹ ਜਿਹੜੇ ਹਮਲਾਵਰ ਨੇ ਉਹ ਕਿਸ ਤਰ੍ਹਾਂ ਖੁੱਲ੍ਹੇਆਮ ਘੁੰਮ ਰਹੇ ਨੇ। ਔਰ ਇੱਥੇ ਜੋ ਇਹਨਾਂ ਵੱਲੋਂ ਮੰਗ ਕੀਤੀ ਗਈ ਹੈ ਆਰਫ ਚੌਧਰੀ ਵੱਲੋਂ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਹੁਣ ਦੇਖਣਾ ਹੋਵੇਗਾ ਪੁਲਿਸ ਇਸ ਦੇ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਕਰਦੀ ਹੈ। ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ ABP news Punjab.